ਲੋ ਜੀ ਮਿੱਤਰੋ, ਅੱਜ ਦੀ ਵੀਡੀਓ 'ਚ ਤੁਹਾਡਾ ਸਵਾਗਤ ਹੈ। ਅੱਜ ਤੁਹਾਡੇ ਲਈ ਘਰੇਲੂ ਟਰੈਕਟਰ ਲੈ ਕੇ ਆਇਆਂਗੇ, ਫਾਰਮ ਟਰੈਕ 60 ਦਾ EPI। ਗੱਲ ਕਰੀਏ ਮਾਡਲ ਦੀ, ਮਾਡਲ ਹੈਗਾ ਜੀ ਇਹ 13 ਤੇ ਰੇਟ ਵੀ ਦੱਸਾਂਗੇ, ਬਾਈ ਦਾ ਕੰਟੈਕਟ ਨੰਬਰ ਵੀ ਦੇਵਾਂਗੇ ਤੇ ਲੋਕੇਸ਼ਨ ਵੀ ਦੱਸਾਂਗੇ ਕਿੱਥੇ ਟਰੈਕਟਰ ਖੜਾ। ਅਪੋਲੋ ਦੇ ਟਾਇਰ ਨੇ ਜੀ 14 9 28 ਦੇ। ਟਾਇਰਾਂ ਦੀ ਕੰਡੀਸ਼ਨ ਦੇਖ ਸਕਦੇ ਹੋ, ਬਿਲਕੁਲ ਚੰਗੀ ਕਿਸਮ ਦੇ ਟਾਇਰ ਪਏ ਨੇ। ਤੇ ਬੈਕ ਸਾਈਡ ਤੋਂ ਗੱਲ ਕਰੀਏ, ਪੂਰਾ ਚੰਗਾ ਨਵਾਂ ਟਰੈਕਟਰ ਪਿਆ। PB03 Punjab number ਦਾ ਟਰੈਕਟਰ ਆ ਜੀ ਇਹ, ਪੂਰਾ ਸਾਫ਼ ਤੇ ਘਰੇਲੂ ਟਰੈਕਟਰ ਆ। ਅਪੋਲੋ ਦੇ ਟਾਇਰ ਲੱਗੇ ਹੋਏ ਨੇ ਜੀ। ਬੈਟਰੀ ਦੀ, ਇੰਜਨ ਦੀ, ਗੇਅਰਾਂ ਦੀ ਬਾਈ ਦੀ ਪੂਰੀ ਫੁੱਲ ਗਾਰੰਟੀ ਆ। ਤੇ ਬਾਈ ਨੂੰ ਇੱਕ ਵਾਰ ਰੇਟ ਵੀ ਪੁੱਛਦੇ ਆ ਤੇ ਮੋਬਾਈਲ ਨੰਬਰ ਵੀ ਦੱਸਦੇ ਆ। ਬਾਈ ਜੀ, ਰੇਟ ਕਿੰਨਾ ਟਰੈਕਟਰ ਦਾ ਜੀ?
ਰੇਟ 4,05,000 ਰੁਪਏ ਜੀ।
4,05,000। ਤੇ ਫੋਨ ਨੰਬਰ ਤੁਹਾਡਾ ਜੀ?
94655 00300।
00300। ਤੇ ਇੰਜਨ ਤੇ ਗੇਅਰਾਂ ਦੀ ਫੁੱਲ ਗਾਰੰਟੀ ਹੈ ਜੀ?
ਫੁੱਲ ਗਾਰੰਟੀ ਸਾਰੀ, ਫੁੱਲ ਗਾਰੰਟੀ ਹੈ ਸਾਰੀ।
ਲਓ ਜੀ ਸੱਜਣੋ, ਬਾਹ ਕੇ ਤਸੱਲੀ ਨਾਲ ਬਾਈ ਦੇ ਘਰੇ ਖੜਾ ਟਰੈਕਟਰ ਲਿਜਾ ਸਕਦੇ ਹੋ, ਪੂਰੀ ਜ਼ਿੰਮੇਵਾਰੀ ਆ। ਕੰਡੀਸ਼ਨ ਇੱਕ ਵਾਰੀ ਫੇਰ ਸੁਣ ਲਓ। ਲਓ ਜੀ, ਫਾਰਮ ਟਰੈਕ ਆ ਗਿਆ, 8 ਮਾਡਲ ਆ ਜੀ ਇਹ। 3,45,000 ਰੁਪਈਆ ਰੇਟ ਰੱਖਿਆ ਹੋਇਆਗਾ। ਚਾਰੇ ਦੇ ਚਾਰੇ ਟਾਇਰ ਪੂਰੇ ਚੰਗੇ ਨੇ, 65 EPI ਆ, ਕਿਤੋਂ ਰੰਗ ਪੇਂਟ ਨਹੀਂ ਹੈਗਾ।
ਟਰੈਕਟਰ ਹੀ ਸਾਫ ਆ, ਉਹੀ ਲੱਗਦਾ ਟਰੈਕਟਰ ਬੜਾ ਸਾਫ ਆ।
BKT ਦੇ ਟਾਇਰ ਲੱਗੇ ਹੋਏ ਨੇ।
ਰੰਗ ਐ ਕਿਵੇਂ
ਇੰਜਨ ਤੇ ਗੇਅਰਾਂ ਦੀ ਮਾਲਕਾਂ ਦੀ ਪੂਰੀ ਫੁੱਲ ਗਾਰੰਟੀ ਆ ਟਰੈਕਟਰ ਦੀ।
ਉਹੀ ਗੱਲ ਆ, ਦੱਸ ਦਿੰਦੇ।
ਤਸੱਲੀ ਕਰਕੇ ਬਾਹ ਕੇ ਲਿਜਾ ਸਕਦੇ ਹੋ। ਬਾਡੀ ਲਾਈਨ ਦਾ ਪੂਰਾ ਚੰਗਾ ਗਾ ਟਰੈਕਟਰ, ਚਲਾਵੇ ਦਾ ਚੰਗਾ। BKT ਦੇ ਟਾਇਰ ਨੇ, ਮਗਰਾਟਾਂ ਤੇ ਕਿਤੇ ਜਰ ਨਹੀਂ ਹੈਗੀ। ਪੂਰੀ ਚੰਗੀ ਕੰਡੀਸ਼ਨ ਦਾ ਟਰੈਕਟਰ ਆ। ਬੈਕ ਸਾਈਡ ਤੋਂ ਤੁਸੀਂ ਦੇਖ ਸਕਦੇ ਹੋ। ਮਾਲਕਾਂ ਨਾਲ ਕੰਟੈਕਟ ਕਰਕੇ ਟਰੈਕਟਰ ਲਿਜਾ ਸਕਦੇ ਹੋ। ਉਸ ਤੋਂ ਬਾਅਦ ਆ ਗਿਆ ਜੀ 855, ਮਾਡਲ ਹੈਗਾ 2022 ਜੀ, ਰੇਟ ਆ 7,85,000। ਉਸ ਤੋਂ ਬਾਅਦ ਆ ਗਿਆ ਸੋਨਾਲੀਕਾ, ਮਾਡਲ ਹੈਗਾ 2008 ਜੀ, ਰੇਟ ਆ 2,95,000 ਰੁਪਈਆ। DI ਆ ਜੀ 750 ਸੋਨਾਲੀਕਾ ਇੰਟਰਨੈਸ਼ਨਲ ਆ, ਸਾਈਡ ਗੇਅਰ ਆ, ਟਾਇਰਾਂ ਦਾ ਪੂਰਾ ਚੰਗਾ ਪਿਆ।
ਸੋਨਾਲੀਕਾ ਜੀ ਦੇ ਟਾਇਰ,
ਕੰਡੀਸ਼ਨ ਦੇਖ ਸਕਦੇ ਹੋ, ਬਾਡੀ ਲਾਈਨ ਦਾ ਸਾਫ਼ ਆ। ਜੇ ਗੱਲ ਕਰੀਏ ਬੈਕ ਸਾਈਡ ਦੀ, ਇੱਕ ਵਾਰ ਤੁਸੀਂ ਦੇਖ ਲਿਓ, ਬੈਕ ਸਾਈਡ ਤੋਂ ਕਿਤੋਂ ਰੰਗ ਪੇਂਟ ਨਹੀਂ ਹੈਗਾ।
ਪੂਰੀ ਸਾਫ ਕੰਡੀਸ਼ਨ ਹੈ ਟਰੈਕਟਰ ਦੀ ਜੀ।
ਹੁੱਕ ਹੱਕ ਚੰਗੀ ਲੱਗੀ ਹੋਈ ਆ, ਮਗਰਾਟਾਂ ਮਗਰੂਟਾਂ ਦਾ ਸਾਈਡਾਂ ਦਾ ਪੂਰਾ ਚੰਗਾ ਗਾ।
ਪੂਰੇ ਚੰਗੇ ਟਾਇਰ ਟੂਰ ਨਵੇਂ ਨੇ।
ਇੰਜਨ ਗੇਅਰਾਂ ਦੀ ਮਾਲਕਾਂ ਦੀ ਪੂਰੀ ਫੁੱਲ ਗਾਰੰਟੀ ਆ ਟਰੈਕਟਰ ਦੀ।
ਇੰਟਰਨੈਸ਼ਨਲ 750।
8 ਮਾਡਲ ਆ ਜੀ, ਜਿਹੜੇ ਬਾਈ ਨੇ ਲਿਜਾਣਾ ਕੰਟੈਕਟ ਕਰ ਲਓ। ਜੌਂਡੀਅਰ ਆ ਗਿਆ, 5310 ਆ ਜੀ ਇਹ
ਜੌਂਡੀਅਰ ਆ ਗਿਆ ਤੋਂ ਬਾਅਦ ਬਾਈ, 6 ਮਾਡਲ, 4,45,000 ਰੁਪਈਆ ਰੇਟ ਲਿਖਿਆ ਹੋਇਆ ਹੈਗਾ।
ਜੌਂਡੀਅਰ, ਕਾਲੇ ਢਿੱਡ ਵਾਲਾ।
53 10 ਦਾ।
ਇਹ ਵੀ ਪੂਰਾ ਘੈਂਟ।
ਕੰਡੀਸ਼ਨ ਚੈੱਕ ਕਰ ਸਕਦੇ ਹੋ ਟਰੈਕਟਰ ਦੀ, ਕੰਡੀਸ਼ਨ ਪੂਰੀ ਚੰਗੀ ਪਈ ਆ।
ਅਗਲੇ ਟਾਇਰ ਘਸੇ ਨੇ, ਮਗਰਲੇ 16 9 28 ਦੇ ਪੂਰੇ ਚੰਗੇ ਨੇ।
16 9 28 ਦੇ ਗੁੱਡੀਅਰ ਦੇ ਟਾਇਰ ਲੱਗੇ ਹੋਏ ਨੇ ਟਰੈਕਟਰ ਨੂੰ ਜੀ। ਬੈਕ ਸਾਈਡ ਦੀ ਜੇ ਗੱਲ ਕਰੀਏ ਤਾਂ ਡਰਾਈਵਰ ਸਮੇਤ ਆ, ਡੰਡਾ ਵੀ ਨਾਲ ਮਿਲੂਗਾ। ਕੰਡੀਸ਼ਨ ਦੇਖ ਸਕਦੇ ਹੋ ਪੂਰੀ ਸਾਫ਼ ਆ ਜੀ। ਗੁੱਡੀਅਰ ਦੇ ਟਾਇਰ ਨੇ ਤੇ ਮਗਰਾਟਾਂ ਮਗਰੂਟਾਂ ਦਾ ਕਿਤੋਂ ਗਲਿਆ ਸੜਿਆ ਨਹੀਂ ਹੈਗਾ ਟਰੈਕਟਰ, ਸਾਫ ਸੁਥਰਾ ਪਿਆ ਗਾ। ਤੇ ਮਾਡਲ ਦੀ ਗੱਲ ਕਰਦੇ ਹਾਂ ਜੀ, ਮਾਡਲ ਹੈਗਾ 6, ਰੇਟ ਆ 4,45,000 ਰੁਪਇਆ। ਉਦੋਂ ਬਾਅਦ ਹੈਗਾ ਸਟੈਂਡਰਡ 450 DI, ਮਾਡਲ 6 ਹੈ ਜੀ, ਰੇਟ ਆ 2,75,000 ਰੁਪਇਆ ਸਟੈਂਡਰਡ ਦਾ ਜੀ।
2,75,000 ਇਹਦਾ ਰੇਟ। PB number ਦਾ।
6 ਮਾਡਲ ਦਾ 2,75,000 ਰੁਪਇਆ।
14 9 28।
ਕੰਡੀਸ਼ਨ ਚੈੱਕ ਕਰ ਸਕਦੇ ਹੋ ਟਰੈਕਟਰ ਦੀ, ਪੂਰੀ ਚੰਗੀ ਪਈ ਆ। ਉਸ ਤੋਂ ਬਾਅਦ ਆ ਗਿਆ ਜੀ ਨਿਊ ਹਾਲੈਂਡ, PB Punjab number ਹੈ, 3630 ਹੈ ਜੀ, ਪਲੱਸ ਹੈ, PB 23, model 18 ਜੀ, ਰੇਟ 2,75,000 ਰੁਪਈਆ।
ਨਿਊ ਹਾਲੈਂਡ 3630।
ਬਾਡੀ ਲਾਈਨ ਦਾ ਪੂਰਾ ਚੰਗਾ ਪਿਆ, ਸਪੈਸ਼ਲ ਐਡੀਸ਼ਨ ਆ ਜੀ ਇਹ। ਹੁੱਡ ਵਾਲੀ ਛਤਰੀ ਲੱਗੀ ਹੋਈ, ਪੂਰੀ ਚੰਗੀ ਕੰਡੀਸ਼ਨ ਦਾ ਟਰੈਕਟਰ ਪਿਆ।